ਸ਼ਰਾਬ ਦੇ ਨਸ਼ੇ ਦੇ ਵਿੱਚ ਦੋਸਤਾਂ ਨੇ ਕਰ ਦਿੱਤਾ ਆਪਣੇ ਹੀ ਦੋਸਤ ਦਾ ਕਤਲ। ਹੁਣ ਥਾਣਾ ਸਿਵਲ ਲਾਈਨ ਵਿਖੇ ਕੀਤਾ ਗਿਆ ਮਾਮਲਾ ਦਰਜ, ਜਲਦੀ ਹੀ ਕੀਤੇ ਜਾਣਗੇ ਗ੍ਰਿਫਤਾਰ। ਅੱਜ ਪਿੰਡ ਦੀ ਪੰਚਾਇਤ ਪਹੁੰਚੀ ਥਾਣਾ ਸਿਵਲ ਲਾਈਨ ਵਿਖੇ। ਮਾਮਲਾ ਬਠਿੰਡਾ ਦੇ ਦਾਦੀ ਪੋਤੀ ਪਾਰਕ ਦੇ ਨੇੜੇ ਦਾ। ਜਾਣਕਾਰੀ ਅਨੁਸਾਰ ਪਿੰਡ ਲਾਲਬਾਈ ਦਾ ਇੱਕ ਨੌਜਵਾਨ ਵਿਅਕਤੀ ਆਪਣੇ ਦੋਸਤਾਂ ਦੇ ਨਾਲ ਮਨਾਲੀ ਜਾ ਰਿਹਾ ਸੀ ਤਾਂ ਗੱਡੀ ਖਰਾਬ ਹੋ ਜਾਂਦੀ ਹੈ। ਗੱਡੀ ਖਰਾਬ ਹੋਣ ਤੋਂ ਬਾਅਦ ਇਹਨਾਂ ਦੋਸਤਾਂ ਵੱਲੋਂ ਪਲਾਨ ਬਣਾਇਆ ਜਾਂਦਾ ਹੈ ਕਿ ਉਹ ਬਠਿੰਡੇ ਚੱਲਦੇ ਹਨ ਤੇ ਉੱਥੇ ਬੈਠ ਕੇ ਦਾਰੂ ਦੂਰੂ ਪੀਣਗੇ। ਤਾਂ ਉਹ ਬਠਿੰਡਾ ਦੇ ਅਜੀਤ ਰੋਡ ਤੇ ਇਕੱਠੇ ਹੁੰਦੇ ਹਨ ਤੇ ਉੱਥੇ ਜਿੱਥੇ ਉੱਥੋਂ ਆਪਣਾ ਪਿੱਛੋਂ ਚਾਰ ਦੋਸਤ ਉਸਦੇ ਨਾਲ ਆਉਂਦੇ ਹਨ ਤੇ ਚਾਰ ਦੋਸਤ ਬਠਿੰਡੇ ਤੋਂ ਹੋਰ ਇਕੱਠੇ ਹੋ ਜਾਂਦੇ ਹਨ। ਤਾਂ ਉੱਥੇ ਸ਼ਰਾਬ ਪੀਂਦੇ ਪੀਂਦੇ ਇਹਨਾਂ ਦੇ ਮਾਮੂਲੀ ਗੱਲ ਨੂੰ ਲੈ ਕੇ ਕੋਈ ਕਹਾ ਸੁਣੀ ਹੋ ਜਾਂਦੀ ਹੈ ਤੇ ਇਹ ਬਠਿੰਡਾ ਦੇ ਦਾਦੀ ਪੋਤੀ ਪਾਰਕ ਦੇ ਨੇੜੇ ਪਹੁੰਚਦੇ ਹਨ ਅਤੇ ਇਸ ਦੇ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਇਸ ਨੌਜਵਾਨ ਦੇ ਉੱਤੇ ਹਮਲਾ ਕਰਕੇ ਇਸ ਨੂੰ ਗੰਭੀਰ ਜ਼ਖਮੀ ਆਪਣਾ ਕੀਤਾ ਗਿਆ ਅਤੇ ਜਦ ਇਸ ਨੂੰ ਹਸਪਤਾਲ ਵਿਖੇ ਪਹੁੰਚਾਇਆ ਗਿਆ ਤਾਂ ਡਾਕਟਰਾਂ ਵੱਲੋਂ ਇਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਇਸ ਸੰਬੰਧੀ ਡੀਐਸਪੀ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਹੁਣ ਮਾਮਲਾ ਉਹਨਾਂ ਦੇ ਜਦੋਂ ਧਿਆਨ ਚ ਆਇਆ ਤਾਂ ਉਹਨਾਂ ਵੱਲੋਂ ਪਰਚਾ ਦਰਜ ਕੀਤਾ ਜਾ ਰਿਹਾ ਹੈ। ਜਲਦੀ ਹੀ ਜਿਹੜੇ ਵਿਅਕਤੀਆਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਉਹ ਸਲਾਖਾਂ ਦੇ ਪਿੱਛੇ ਹੋਣਗੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਪਰਿਵਾਰਕ ਮੈਂਬਰ, ਪਿੰਡ ਲਾਲਬਾਈ ਦਾ ਸਰਪੰਚ ਅਤੇ ਡੀਐਸਪੀ ਸਿਟੀ 2 ਸਰਬਜੀਤ ਸਿੰਘ ਬਰਾੜ।
ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਜਸਕਰਨ ਸਿੰਘ, ਲਾਲਬਾਈ ਪਿੰਡ ਹੈ।
ਕੀ ਮਾਮਲਾ ਹੋਇਆ ਤੁਹਾਡੇ ਭਤੀਜੇ ਦਾ?
ਮਾਮਲਾ ਜੀ, ਇਹ ਬੱਚੇ ਇੱਥੇ ਆਏ ਸੀਗੇ ਤੇ ਇੱਥੇ ਇਹਨਾਂ ਰੱਬ ਜਾਣੇ ਨੇ ਕੀ ਆਸ ਚ ਹੋਈ ਆ ਰੰਜਿਸ਼, ਸਾਨੂੰ ਤਾਂ ਫੋਨ ਗਿਆ ਜੀ ਬਾਅਦ ਚ।
ਕਿੱਥੇ ਚੱਲੇ, ਕਿੱਥੇ ਸੀ ਇਹ?
ਇਹ ਊਂ ਇਹਨੇ ਜਾਣਾ ਸੀ ਘੁੰਮੋ, ਹੋ ਗਿਆ ਇਹਨਾਂ ਟੂਰ ਕੈਂਸਲ।
ਕਿੱਥੇ ਜਾਣਾ ਸੀਗਾ?
ਮੰਨ ਲਾ ਮਨਾਲੀ ਜਾਣਾ ਸੀ।
ਅੱਛਾ।
ਉੱਥੋਂ ਇਹ ਕਹਿੰਦੇ ਵੀ ਆਪਾਂ ਵੀ ਨਹੀਂ ਜਾਂਦੇ, ਕਹਿੰਦੇ ਗੱਡੀ ਖਰਾਬ ਹੋ ਗਈ ਪਿੰਡ 'ਚ ਹੀ। ਫਿਰ ਹੱਥ ਨੇ ਜੇ ਦੋ ਬੱਚੇ ਹੋਰ ਆ ਗਏ ਨਾਲ, ਕਹਿੰਦੇ ਵੀ ਆਪਾਂ ਉੱਥੇ ਜਾ ਵੜਦੇ ਆ ਬਠਿੰਡੇ। ਤੇ ਇੱਥੇ ਦੋ ਮੁੰਡੇ ਚਾਰ ਪਹਿਲਾਂ ਰਹਿੰਦੇ ਸੀਗੇ, ਉਹਨਾਂ ਨੇ ਫੋਨ ਕਰਤਾ ਵੀ ਆ ਜਾਓ ਇੱਥੇ।
ਘਟਨਾ ਕੀ ਹੋਈ ਹੈ ਸਾਰੀ? ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆਗਾ?
ਜੀ, ਸਾਨੂੰ ਪਤਾ ਲੱਗਾ ਜੀ ਮੰਨ ਕੇ 11 ਵਜੇ।
ਅੱਛਾ।
ਇਹ ਜਿਹੜੇ ਆਪਣੇ ਮੇਰੇ ਭਤੀਜੇ ਨਾਲ ਜਾ ਰਹੇ ਸੀਗੇ, ਉਹਨਾਂ ਨੇ ਮੇਰੇ ਬੇਟੇ ਨੂੰ ਫੋਨ ਕਰਿਆ, ਮੇਰਾ ਬੇਟਾ ਫੋਨ ਜ਼ਾਹਿਰ ਰਿਸ਼ਤੇਦਾਰੀ 'ਚ। ਪਹਿਲਾਂ ਇਹਨੇ ਉਹਨਾਂ ਨੂੰ ਫੋਨ ਕਰਿਆ, ਉਹਨੇ ਫਿਰ ਮੈਨੂੰ ਫੋਨ ਕਰਿਆ ਜੀ।
ਤੁਹਾਡੇ ਭਤੀਜੇ ਦਾ ਨਾਮ ਕੀ ਹੈ? ਕੀ?
ਇਮਰੋਜ਼ ਸੀ।
ਕਿੰਨੀ ਕੁ ਉਮਰ ਸੀ?
ਉਮਰ 21-22 ਸਾਲ ਦੀ ਸੀ।
ਕਾਰਨ ਕੀ ਲੱਗਦਾ ਤੁਹਾਨੂੰ?
ਨਹੀਂ, ਕਾਰਨ ਤਾਂ ਜੀ ਹੁਣ ਸਾਨੂੰ ਤਾਂ ਕੋਈ ਇੱਥੇ ਪਤਾ ਨਹੀਂ ਹੈ, ਇਹ ਤਾਂ ਜਵਾਕ ਦੱਸੀ ਨਾਲ ਸੀ ਕੀ ਕਾਰਨ।
ਕਾਹਦੇ ਨਾਲ ਕੁੱਟਮਾਰ ਕੀਤੀ ਜੀ?
ਨਹੀਂ, ਇੱਕ ਤਾਂ ਕਹਿੰਦੇ ਕਾਪਾ ਵੱਜਿਆ ਜੀ ਉਹਦੇ, ਬਾਕੀ ਹੋਰ ਨਹੀਂ ਪਤਾ ਕੀ ਵੱਜਿਆ, ਜਵਾਕ ਦੱਸਣਗੇ।
ਕਿੰਨੇ ਜਾਣੇ ਸੀ ਉਹ ਜਿਹੜੇ ਆਏ ਸੀ?
ਉਹ ਚਾਰ ਪੰਜ ਜਣੇ ਸੀ।
ਇਹ ਕਿੰਨੇ ਜਾਣੇ ਸੀਗੇ ਜਿਹੜੇ?
ਇਹ ਵੀ ਤਿੰਨ ਚਾਰ ਜਣੇ ਇਹ ਸੀਗੇ, ਚਾਰ ਜਣੇ।
ਹੋਰ ਵੀ ਕਿਸੇ ਦੀ ਕੁੱਟਮਾਰ ਕੀਤੀ ਕਿ ਇਕੱਲੇ ਉਸ?
ਇਕੱਲੇ ਉਸੇ ਦੀ ਕੀਤੀ ਹੈ।
ਅੱਛਾ, ਘਰੇ ਲਾਸਟ ਟਾਈਮ ਕੀ ਦੱਸ ਕੇ ਗਿਆ ਸੀਗਾ?
ਨਹੀਂ, ਘਰੋਂ ਕਹਿ ਕੇ ਆਏ ਵੀ ਅਸੀਂ ਬਠਿੰਡੇ ਜਾਂਦੇ ਜੀ, ਉੱਥੇ ਰਵਾਂਗੇ।
ਨਹੀਂ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਮ ਪਿਆਰਾ ਸਿੰਘ ਹੈ ਜੀ, ਮੈਂ ਸਰਪੰਚ ਹਾਂ ਲਾਲਬਾਈ ਦਾ।
ਕੀ ਮਾਮਲਾ ਹੋਇਆ, ਤੁਸੀਂ ਇੱਥੇ ਪਹੁੰਚੇ ਅੱਜ ਸਿਵਲ ਥਾਣੇ 'ਚ?
ਸਾਡਾ ਮੁੰਡਾ ਸੀਗਾ ਜੀ ਇੱਥੇ, ਉਹਨਾਂ ਸ਼ਰੇਆਮ ਬਾਜ਼ਾਰ 'ਚ ਇੱਥੇ ਵੱਢਤਾ ਜੀ ਕੱਲ੍ਹ।
ਕਿਵੇਂ, ਕੀ ਕਾਰਨ ਕੀ ਹੋਇਆ ਸੀ, ਕਿਵੇਂ ਆਇਆ ਸੀ ਇੱਥੇ ਵੱਡਾ?
ਕੁਝ ਕਹਿ ਨਹੀਂ ਸਕਦੇ, ਸਾਨੂੰ ਤਾਂ ਪਤਾ ਹੀ ਨਹੀਂ। ਆਦੇ ਐਕਟਿਵਾ ਤੇ ਚਾਰ ਜਣੇ ਆਏ ਆ ਬਸ ਆ ਕੇ ਤੂੰ ਤੂੰ ਮੈਂ ਮੈਂ ਹੋਣ ਲੱਗ ਪਈ, ਜਿੱਦ ਪਏ ਆਪਸ ਵਿੱਚ ਜੀ, ਤੇ ਬਸ ਉਹਨਾਂ ਕੋਲ ਕਾਪੇ ਸੀ, ਕਾਪੇ ਕੱਢੇ ਤੇ ਕਾਪੇ ਨਾਲ ਵੱਢਤਾ ਜੀ।
ਕਿੰਨੇ ਮੁੰਡੇ ਸੀ ਤੁਹਾਡੇ ਪਿੰਡ ਦੇ?
ਸਾਡੇ ਪਿੰਡ ਦਾ ਇੱਕੋ ਮੁੰਡਾ ਸੀ ਜੀ ਇਹ, ਇਕੱਲਾ ਹੀ ਸੀ ਜੀ।
ਇਕੱਲੇ ਸੀ ਉਹ? ਕਿੰਨੇ ਜੀ ਹੋਰ ਇਹਨਾਂ ਦੇ ਘਰ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਬਸ ਇੱਕ ਭੈਣ ਆ, ਉਹ ਬਾਹਰ ਗਈ ਵੀ ਆ ਜੀ ਕੈਨੇਡਾ, ਮਾਂ ਤੇ ਪਿਓ ਆ ਜੀ।
ਪਿਤਾ ਜੀ ਕੀ ਕਰਦੇ ਨੇ?
ਚਾਚਾ ਖੇਤੀਬਾੜੀ ਹੈ ਜੀ, ਐਗਰੀਕਲਚਰ ਹੀ ਹੈ ਜੀ। ਚਾਚਾ ਜੀ ਵੀ
ਅੱਛਾ, ਘਰੇ ਕੀ ਦੱਸ ਕੇ ਗਏ ਸੀਗੇ ਜਦੋਂ ਲਾਸਟ ਟਾਈਮ ਮਿਲ ਕੇ ਗਏ ਹੋ ਤੁਹਾਡੇ?
ਉਹ ਆਦੇ ਜੀ ਅਸੀਂ ਗਿੱਦੜਬਾਹਾ ਜਾ ਕੇ ਆਉਂਦੇ ਹਾਂ, ਉੱਥੇ ਤਾਂ ਹੀ ਆ ਕੇ ਆਏ ਜੀ, ਜਾਂ ਬਠਿੰਡੇ ਆ ਕੇ ਆ ਵਾ ਜਾ ਕੇ।
ਪੁਲਿਸ ਅਧਿਕਾਰੀ ਕਹਿ ਰਹੇ ਆ ਵੀ ਇਹਨਾਂ ਦੇ ਯਾਰ ਦੋਸਤ ਸੀ, ਇਕੱਠੇ ਖਾਂਦੇ ਪੀਂਦੇ ਰਹੇ, ਉਹਨੂੰ ਲੈ ਕੇ ਤਕਰਾਰ ਸੀ।
ਹੁਣ ਹੋ ਸਕਦਾ ਜੀ ਇਹਨਾਂ ਦੇ ਮਤਲਬ ਕਿਸੇ ਗੱਲ ਤੋਂ ਹੋਵੇ। ਉਹ ਆਏ ਪਿੱਛੋਂ ਆਈ ਉਹ ਚਾਰ ਮੁੰਡੇ, ਪਹਿਲਾਂ ਇਹ ਤਿੰਨ ਚਾਰ ਸੀ ਖਾਈ ਪੀ ਜਾਂਦੇ ਆ, ਇਹਨਾਂ ਨੇ ਬਾਹਰ ਸੱਦਿਆ ਰੈਸਟੋਰੈਂਟ 'ਚੋਂ ਇਹਨਾਂ ਨੂੰ, ਇੱਥੇ ਬਾਹਰ ਆ ਕੇ ਬਹਿ ਗਏ। ਮਤਲਬ ਇੰਨੇ ਉਹ ਆ ਗਏ ਐਕਟਿਵਾ ਤੇ, ਚਾਰ ਜਾਣੇ ਆਏ ਆ ਕਿ ਪੰਜ ਆਏ, ਚਾਰ ਆਦੇ ਆ ਜੀ ਉਹ ਇੱਥੇ।
ਅੱਛਾ, ਪੜ੍ਹਦਾ ਸੀਗਾ ਮੁੰਡਾ ਤੁਹਾਡਾ ਇੱਥੇ?
ਨਹੀਂ ਜੀ, ਹੁਣ ਤਾਂ ਪਲੱਸ 2 ਕਰਕੇ ਹਟ ਗਿਆ ਸੀ।
ਕਾਹਦੇ ਨਾਲ ਵੱਢਿਆ, ਕਾਹਦੇ ਨਾਲ ਵੱਢਿਆ?
ਕਾਪੇ ਨਾਲ ਹੀ।
ਪਰਿਵਾਰਕ ਮੈਂਬਰਾਂ ਨੇ ਕੋਈ ਜਾਣਕਾਰੀ ਦਿੱਤੀ ਵੀ ਉਹ ਮੁੰਡਿਆਂ ਨੂੰ ਪਹਿਲਾਂ ਕੋਈ ਜਾਣਦੇ ਸੀਗੇ ਜਾਂ ਜਿਨ੍ਹਾਂ ਨੇ ਕੋਈ ਸੱਟ ਮਾਰੀ ਸੀ?
ਜਿਹੜੇ ਨਾਲ ਸੀ ਜੀ ਉਹ ਇਹਨਾਂ ਦੀ ਜਾਣਕਾਰ ਸੀਗੇ ਜੀ। ਤੇ ਇੱਕ ਮੁੰਡਾ ਵਿੱਚ ਹੋਰ ਆ, ਉਹ ਵੀ ਦੱਸਦੇ ਆ ਵੀ ਜਾਣਕਾਰ ਸੀਗਾ।
ਕੋਈ ਜ਼ਮੀਨ ਜਮੂਨ ਕਿੰਨੀ ਕੁ ਇਹਨਾਂ ਕੋਲੇ? ਜ਼ਮੀਨ ਜਮੂਨ ਕਿੰਨੀ ਕੁ ਇਹਨਾਂ ਕੋਲੇ?
ਜ਼ਮੀਨ ਤਾਂ ਜੀ ਇਹਨਾਂ ਕੋਲੇ 4-4 5-5 ਕਿੱਲੇ ਆ ਜੀ ਦੋਨਾਂ ਭਰਾਵਾਂ।
ਇਹ ਸਾਨੂੰ ਥਾਣਾ ਸਿਵਲ ਲਾਈਨ ਵਿਖੇ ਇਨਫੋਰਮੇਸ਼ਨ ਰਿਸੀਵ ਹੋਈ ਹੈ ਜੀ ਕਿ ਇਹ ਕੁਝ ਦੋਸਤ ਸੀਗੇ ਜਿਹੜੇ ਇੱਕ ਦੂਜੇ ਨੂੰ ਜਾਣਦੇ ਸੀ, ਕੋਈ ਇਕੱਠੇ ਪੜ੍ਹਦੇ ਸੀ ਸਕੂਲ ਟਾਈਮ ਜਾਂ ਕਾਲਜ ਟਾਈਮ ਦੇ। ਉਹ ਕੱਲ ਇੱਥੇ ਅਜੀਤ ਰੋਡ ਤੇ ਇਕੱਠੇ ਹੋਏ ਆ। ਸ਼ਾਮ ਨੂੰ ਜੋ ਰਾਤ ਨੂੰ ਉਹ ਸ਼ਰਾਬ ਪੀ ਰਹੇ ਸੀ ਤੇ ਪੀਂਦੇ ਪੀਂਦੇ ਉਹਨਾਂ ਦੀ ਆਪਸ ਕਿਸੇ ਵਜ੍ਹਾ ਕਰਕੇ ਤੂੰ ਤੂੰ ਮੈਂ ਮੈਂ ਹੋ ਗਈ ਤੇ ਜਿਸ ਤੋਂ ਬਾਅਦ ਉਹ ਆਪਸ 'ਚ ਹੀ ਉਹਨਾਂ ਦੀ ਲੜਾਈ ਹੋ ਗਈ ਤੇ ਉਹ ਲੜਾਈ ਦੌਰਾਨ ਉਹਨਾਂ ਚੋਂ ਇੱਕ ਲੜਕਾ ਅਮਰੋਜ ਸਿੰਘ ਪੁੱਤਰ ਬਲਜਿੰਦਰ ਸਿੰਘ ਹੈ ਜੀ, ਉਹਦੀ ਲੜਾਈ ਦੇ ਵਿੱਚ ਸੱਟਾਂ ਲੱਗਣ ਕਰਕੇ ਮੌਤ ਹੋ ਗਈ ਹੈ ਜੀ।
ਸਰ, ਕਿਹੋ ਜਿਹੀ ਕਾਰਵਾਈ ਕੀਤੀ ਗਈ ਹੈ, ਕਿੰਨੇ ਲੋਕਾਂ ਖਿਲਾਫ?
ਇਹਨਾਂ ਦੇ ਜਿਹੜਾ ਜੀ ਮਰਨ ਵਾਲਾ ਲੜਕਾ ਹੈ ਅਮਰੋਜ, ਉਹਦੇ ਹੁਣ ਫੈਮਿਲੀ ਮੈਂਬਰਸ ਤੇ ਹੋਰ ਆਏ ਨੇ ਜੀ ਤੇ ਜਿਹੜੇ ਨਾਲ ਮੌਕੇ ਤੇ ਲੜਕੇ ਮੌਜੂਦ ਸੀ ਉਹ ਵੀ ਆਏ ਨੇ। ਉਹਨਾਂ ਦਾ ਅਸੀਂ ਸਟੇਟਮੈਂਟ ਰਿਕਾਰਡ ਕਰ ਰਹੇ ਹਾਂ ਜੀ, ਜਿਨ੍ਹਾਂ ਦੇ ਵਿੱਚ ਮੁੱਢਲੇ ਤੌਰ ਤੇ ਹੁਣ ਤੱਕ ਸਾਨੂੰ ਇਹ ਪਤਾ ਲੱਗਿਆ ਕਿ ਇਹਨਾਂ ਦਾ ਇੱਕ ਦੋਸਤ ਸੀਗਾ ਸ਼ਵੀ ਸੀਗਾ ਜੋ ਜੰਗੀ ਰਾਣੇ ਪਿੰਡ ਦਾ ਹੈਗਾ ਜੀ, ਇੱਕ ਬੱਬੂ ਹੈਗਾ ਤੇ ਖੁਸ਼ਾ ਤੇ ਇੱਕ ਦੋ ਤਿੰਨ ਮੁੰਡੇ ਹੋਰ ਸੀਗੇ। ਇਹਨਾਂ ਵੱਲੋਂ ਆਪਣੇ ਜਿਹੜਾ ਮਰਨ ਵਾਲਾ ਸੀ ਉਹਦੀ ਕੁੱਟਮਾਰ ਕੀਤੀ ਗਈ ਸੀਗੀ ਤੇ ਉਹਨਾਂ ਦੀ ਸੱਟਾਂ ਮਾਰ ਕੇ ਉਸਦੀ ਮੌਤ ਕਰ ਦਿੱਤੀ।
ਕਾਰਨ ਦਾ ਪਤਾ ਲੱਗਿਆ ਕਿਉਂ ਕੁੱਟਮਾਰ ਕੀਤੀ?
ਮੁੱਢਲੀ ਪੜਤਾਲ ਜਿਹੜੀ ਹੁਣ ਤੱਕ ਦੀ ਹੋਈ ਹੈ ਜੀ, ਉਹਦੇ ਵਿੱਚ ਇਹ ਸਾਹਮਣੇ ਆਇਆ ਹੈ ਕੋਈ ਇਦਾਂ ਦੀ ਖਾਸ ਵਜ੍ਹਾ ਰੰਜਿਸ਼ ਨਹੀਂ ਸੀ, ਬਟ ਉੱਥੇ ਜੇ ਸ਼ਰਾਬ ਪੀ ਰਹੇ ਸੀ, ਸ਼ਰਾਬ ਪੀਂਦੇ ਪੀਂਦੇ ਆਪਸੀ ਇਹਨਾਂ ਦੀ ਕੋਈ ਤੂੰ ਤੂੰ ਮੈਂ ਮੈਂ ਹੋ ਗਈ, ਕਿਉਂਕਿ ਇਹਨਾਂ ਵਿੱਚੋਂ ਜਿਹੜਾ ਇੱਕ ਲੜਕਾ ਸੀਗਾ ਸ਼ਵੀ, ਉਹਨੇ ਕੋਈ ਆਪਣੇ ਹੋਰ ਦੋਸਤ ਬੁਲਾ ਲਏ ਸੀ, ਜੋ ਇੱਕ ਅੱਧਾ ਦੋ ਜਣੇ ਹੋਰ ਬੁਲਾ ਲਏ ਸੀ ਜੋ ਕਿ ਇੰਨੇ ਜ਼ਿਆਦਾ ਕਲੋਜ਼ ਫਰੈਂਡਸ ਇਹਨਾਂ ਦੇ ਕਾਮਨ ਨਹੀਂ ਸੀਗੇ। ਉਸ ਚੀਜ਼ ਨੂੰ ਲੈ ਕੇ ਹਲਕੀ ਫੁਲਕੀ ਮਾੜੀ ਮੋਟੀ ਇਹਨਾਂ ਦੀ ਬਹਿਸ ਹੋਈ। ਬਹਿਸ ਤੋਂ ਬਾਅਦ ਫਿਰ ਤਿੰਨ ਚਾਰ ਜਣੇ ਉੱਠ ਕੇ ਬਾਹਰ ਆ ਗਏ। ਬਸ ਇਸੇ ਚੀਜ਼ ਨੂੰ ਲੈ ਕੇ ਆਪਸ 'ਚ ਲੜ ਪਏ ਤੇ ਸ਼ਰਾਬ, ਤੁਸੀਂ ਇਹ ਕਹਿ ਸਕਦੇ ਹੋ ਵੀ ਸ਼ਰਾਬ ਦੇ ਨਸ਼ੇ 'ਚ ਅਗਰੈਸਿਵ ਹੋ ਕੇ ਤੇ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਜੀ।
ਕੁੱਲ ਕਿੰਨੇ ਲੋਕ ਹੁਣ ਤੱਕ ਜਿਹੜਾ ਸਾਹਮਣੇ ਆਇਆ ਇਸ ਮਾਮਲੇ 'ਚ ਜਿਹੜਾ ਹੈਗਾ?
ਜੋ ਫੈਮਿਲੀ ਵੱਲੋਂ ਤੇ ਸਾਨੂੰ ਮੌਕੇ ਤੇ ਜੋ ਲੜਕੇ ਸੀ ਉਹਨਾਂ ਵੱਲੋਂ ਤਕਰੀਬਨ 5 ਤੋਂ 6 ਜਣਿਆਂ ਦਾ ਅਪਰੋਕਸੀਮੇਟਲੀ ਦੱਸਿਆ ਗਿਆ। ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਹਰ ਚੀਜ਼ ਨੂੰ ਵੈਰੀਫਾਈ ਕਰਾਂਗੇ ਤੇ ਅਗਲੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਸਰ, ਇਹ ਮੁੰਡਾ ਸਟੱਡੀ ਕਰ ਰਿਹਾ ਸੀਗਾ
ਇਹ ਜੀ ਆਪਣੇ ਲਾਲਬਾਈ ਪਿੰਡ ਦਾ ਰਹਿਣ ਵਾਲਾ ਸੀਗਾ ਜੀ। ਇਹ ਅਜੇ ਜਿਹੜਾ ਮਰਨ ਵਾਲਾ ਹੈਗਾ, ਉਹਦਾ ਤਾਂ ਜੀ ਸਾਨੂੰ ਐਗਜ਼ੈਕਟ ਨਹੀਂ ਹੈ ਵੀ 21-22 ਸਾਲ ਦਾ ਮੁੰਡਾ ਸੀਗਾ ਜੀ। ਤਕਰੀਬਨ ਕੋਈ ਆਈਲੈਟਸ ਦੀ ਤਿਆਰੀ ਕਰਦਾ ਸੀਗਾ, ਕੋਈ ਕੁਛ ਕਰਦਾ ਸੀ। ਸਾਰੇ ਤਕਰੀਬਨ ਇਦਾਂ ਦੀ ਹੀ ਤਿਆਰੀ ਤਿਉਰੀ ਕਰ ਰਹੇ ਸੀਗੇ ਤੇ ਇੱਕ ਦੂਜੇ ਨੂੰ ਪੁਰਾਣੇ ਜਾਣਦੇ ਸੀਗੇ ਤੇ ਅਕਸਰ ਹੀ ਮਿਲਦੇ ਮੁਲਦੇ ਰਹਿੰਦੇ ਸੀਗੇ। ਤੇ ਕੱਲ ਵੀ ਇਹ ਇਕੱਠੇ ਹੋਏ ਆ ਤੇ ਬਸ ਉਦੋਂ ਸ਼ਰਾਬ ਪੀਤੀ, ਇੱਕ ਦੂਜੇ ਨਾਲ ਉੱਥੇ ਲੜਾਈ ਹੋ ਗਈ ਤੇ
ਸਰ, ਇਹ ਘਟਨਾ ਕਿੱਥੇ ਹੋਈ ਹੈ ਸਰ ਇਹ?
ਇਹ ਨਾ ਜੀ ਪਹਿਲਾਂ ਅਜੀਤ ਰੋਡ ਹੈ, ਉੱਥੇ ਇੱਕ ਪੀਜੀ ਹੈ ਜਿੱਥੇ ਉਹ ਮੁੰਡੇ ਰਹਿੰਦੇ ਸੀ। ਉੱਥੇ ਪੀਜੀ 'ਚ ਇਕੱਠੇ ਹੋਏ, ਉੱਥੋਂ ਉੱਠ ਕੇ ਫੇਸ 3 ਦੀ ਮਾਰਕੀਟ ਦੇ ਵਿੱਚ ਆ ਗਏ ਸੀ, ਜਿੱਥੇ ਇਹਨਾਂ ਦੀ ਲੜਾਈ ਹੋਈ ਹੈ ਜੀ। ਉੱਥੇ ਦੱਸਣ ਮੁਤਾਬਕ ਜੋ ਮੁੱਢਲੀ ਪੜਤਾਲ ਦੌਰਾਨ ਇਹ ਸਾਹਮਣੇ ਆਇਆ ਵੀ ਇਹਨਾਂ ਕੋਲ ਇੱਕ ਦੋ ਜਣਿਆਂ ਕੋਲੇ ਕਾਪਾ ਸੀਗਾ, ਜਿਸ ਦਾ ਕਾਪੇ ਦਾ ਵਾਰ ਮਰਨ ਵਾਲੇ ਤੇ ਕੀਤਾ ਗਿਆ ਤੇ ਜੋ ਸੱਟਾਂ ਦੀ ਮੰਨ ਲਓ ਮਾਰ ਨਾ ਝੱਲਦਾ ਹੋਇਆ ਤੇ ਉਹਨੂੰ ਹਸਪੀਟਲ ਲੈ ਗਏ, ਉੱਥੇ ਉਹਦੀ ਮੌਤ ਹੋ ਗਈ।
ਮਨਾਲੀ ਦੇ ਲਈ ਦੱਸਿਆ ਜਾ ਰਿਹਾ ਕਿ ਪਰਿਵਾਰ ਵੱਲੋਂ, ਪਰਿਵਾਰ ਕਹਿੰਦੇ ਵੀ ਇਹ ਤਾਂ ਵੀ ਆਪਾਂ ਜਾ ਰਹੇ ਮਨਾਲੀ ਕਹਿੰਦੇ।
ਇਹਨਾਂ ਦੀ ਦੇਖੋ ਜੀ, ਜੋ ਪਰਿਵਾਰ ਦੇ ਦੱਸਣ ਮੁਤਾਬਕ ਇਹ ਪਹਿਲਾਂ ਜਿਹੜੇ ਕੋਈ ਤਿੰਨ ਚਾਰ ਦੋਸਤ ਸੀ, ਆਪਸ ਪਹਿਲਾਂ ਇਕੱਠੇ ਹੋਏ ਸੀ। ਇਹਨਾਂ ਦਾ ਕੋਈ ਪਲਾਨ ਸੀਗਾ ਵੀ ਅਸੀਂ ਆਪਾਂ ਚਲੋ ਘੁੰਮਣ ਚੱਲਦੇ ਹਾਂ ਮਨਾਲੀ, ਬਟ ਇਹਨਾਂ ਦੀ ਕੋਈ ਗੱਡੀ ਖਰਾਬ ਹੋ ਗਈ ਸੀਗੀ, ਇਹਨਾਂ ਦਾ ਮਨਾਲੀ ਦਾ ਕੈਂਸਲ ਹੋ ਗਿਆ। ਫਿਰ ਇਹਨਾਂ ਨੇ ਇੱਕ ਦੂਜੇ ਨੂੰ ਫੋਨ ਕਰ ਲਿਆ, ਉਹ ਕਹਿੰਦੇ ਚਲੋ ਮਨਾਲੀ ਦਾ ਨਹੀਂ ਪ੍ਰੋਗਰਾਮ ਬਣਿਆ, ਆਪਾਂ ਬਠਿੰਡੇ ਇਕੱਠੇ ਹੋ ਜਾਂਦੇ ਆ, ਉੱਥੇ ਡਰਿੰਕ ਵਗੈਰਾ ਕਰ ਲਾਂਗੇ। ਇਦਾਂ ਹੀ ਇਹਨਾਂ ਦਾ ਪ੍ਰੋਗਰਾਮ ਬਣਦਾ ਬਣਦਾ ਇਹ ਸਾਰੇ ਇੱਥੇ ਇਕੱਠੇ ਹੋ ਗਏ, ਇਕੱਠੇ ਹੋ ਕੇ ਸ਼ਰਾਬ ਪੀਤੀ, ਸ਼ਰਾਬ ਪੀ ਕੇ ਲੜਾਈ ਹੋ ਗਈ, ਲੜਾਈ ਤੋਂ ਬਾਅਦ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਇਹ ਸਾਰੇ ਬਠਿੰਡਾ ਜ਼ਿਲ੍ਹੇ ਨਾਲ ਸੰਬੰਧਿਤ ਹੈ?
ਮੁੱਢਲੀ ਪੜਤਾਲ ਦੌਰਾਨ ਤਕਰੀਬਨ ਤਕਰੀਬਨ ਜੋ ਸਾਹਮਣੇ ਆ ਰਿਹਾ ਜੀ, ਇਹ ਬਠਿੰਡਾ ਜ਼ਿਲ੍ਹਾ ਦੇ ਵੱਖ-ਵੱਖ ਪਿੰਡਾਂ ਦੇ ਨੇ, ਬਟ ਕੋਈ ਮੁਕਤਸਰ ਜ਼ਿਲ੍ਹੇ ਦੇ ਪਿੰਡਾਂ ਦੇ ਵੀ ਹੈਗੇ ਨੇ ਜੀ। ਬਾਕੀ ਇਹ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਸਾਰਾ ਕਲੀਅਰ ਕਰ ਲਾਂਗੇ ਜੀ, ਕੌਣ ਕਿੱਥੇ ਦਾ ਤੇ ਕਿਵੇਂ।
ਠੀਕ ਹੈ, thank you.